ਢੀਂਡਸਾ ਸਾਹਿਬ, ਇੱਕ ਤਾਂ ਯੂਨੀਵਰਸਿਟੀ ਦਾ ਮੁੱਦਾ ਗਰਮਾਇਆ ਹੋਇਆ, ਤੁਸੀਂ ਵੀ ਜਾ ਕੇ ਆਏ ਹੋ, ਕਿਵੇਂ ਦੇਖਦੇ ਹੋ ਪੂਰੇ ਮਾਮਲੇ ਨੂੰ?
ਦੇਖੋ, ਇਹ ਹੁਣ ਜੋ ਅਸੀਂ ਮਹਿਸੂਸ ਕਰ ਰਹੇ ਹਾਂ ਵੀ ਇਹ ਯੂਨੀਵਰਸਿਟੀ ਤੱਕ ਸੀਮਿਤ ਨਹੀਂ ਹੈ ਇਸ਼ੂ। ਇਹ ਹੁਣ ਪੰਜਾਬ ਦੇ ਨਾਲ ਇੱਕ ਬਹੁਤ ਵੱਡੇ ਜਿਹੜਾ ਧੱਕਿਆਂ ਦੀ ਇੱਕ ਜੋ ਲੜੀ ਚੱਲ ਰਹੀ ਹੈ, ਉਹਦਾ ਇੱਕ ਹਿੱਸਾ ਬਣ ਚੁੱਕੀ ਹੈ। ਦੇਖੋ, ਕੋਈ ਲੋੜ ਨਹੀਂ ਸੀ ਸਰਕਾਰ ਨੂੰ ਸਿੰਡੀਕੇਟ ਦੀਆਂ ਚੋਣਾਂ ਖਤਮ ਕਰਨ ਦੀ ਜਾਂ ਸੈਨੇਟ ਦੀਆਂ ਚੋਣਾਂ ਖਤਮ ਕਰਨ ਦੀ। ਇਹ ਜਾਣਬੁੱਝ ਕੇ ਜਿਹੜਾ ਹੈ ਪੰਜਾਬ ਨੂੰ ਤੰਗ ਕਰਨ ਵਾਸਤੇ ਜਾਂ ਪੰਜਾਬ ਦੇ ਹੱਕ ਖੋਹਣ ਵਾਸਤੇ ਸਾਰਾ ਕੁਝ ਸਮੇਂ-ਸਮੇਂ ਤੇ ਇਹ ਕਰ ਰਹੇ ਨੇ। ਤੇ ਮੈਂ ਤਾਂ ਇਹ ਕਹਾਂਗਾ ਵੀ ਬੀਜੇਪੀ ਦੀ ਬਦਕਿਸਮਤੀ ਸਮਝੋ ਵੀ ਉਹਨਾਂ ਦੇ ਮਨ 'ਚ ਇੰਨਾ ਚਿਰ ਜਿਹੜਾ ਹੈ, ਪਹਿਲਾਂ ਕਿਸਾਨ ਸੰਘਰਸ਼ ਹੋਇਆ, ਉਸ ਤੋਂ ਬਾਅਦ ਇਹ ਸਿੱਖੇ ਨਹੀਂ ਕੁਛ, ਅੱਜ ਵੀ ਉਹੀ ਰਸਤੇ ਤੇ ਤੁਰੇ ਹੋਏ ਨੇ। ਫਿਰ ਪਾਣੀ ਇਹਨਾਂ ਨੇ ਉੱਥੇ ਡੈਮ ਤੇ ਜਿਹੜੀ ਆਪਦੀ ਫੋਰਸ ਲਾਤੀ। ਸੋ ਕੁਛ ਨਾ ਕੁਛ ਰੋਜ਼ ਨਵੀਂ ਗੱਲ ਜਿਹੜੀ ਹੈ ਪੰਜਾਬ ਵਿਰੋਧੀ ਕਰ ਰਹੇ ਨੇ। ਅਸੀਂ ਇਹਦਾ ਪੂਰੇ ਸਖਤ ਸ਼ਬਦਾਂ ਨਾਲ ਖੰਡਨ ਕਰਦੇ ਹਾਂ ਤੇ ਭਾਵੇਂ ਇਹਨਾਂ ਨੇ ਦੁਬਾਰੇ ਉਹ ਨੋਟੀਫਿਕੇਸ਼ਨ ਵਿਡਰਾਅ ਕਰ ਲਿਆ, ਪਰ ਹੁਣ ਲੜਾਈ ਲੋਕਾਂ ਦੀ ਹੈ ਵੀ ਸਟੂਡੈਂਟਸ ਦੀ ਵੀ ਜਦ ਤੱਕ ਚੋਣਾਂ ਨਹੀਂ ਹੁੰਦੀਆਂ ਓਨਾ ਚਿਰ ਅਸੀਂ ਧਰਨਾ ਜਾਰੀ ਰੱਖਾਂ। ਤੇ ਨਾਲੇ ਇਹਦਾ ਦਾਇਰਾ ਹੋਰ ਵੱਡਾ ਹੋ ਗਿਆ, ਲੋਕਾਂ ਦੀਆਂ ਭਾਵਨਾ ਇੰਨੀਆਂ ਜੁੜ ਗਈਆਂ ਵੀ ਹੁਣ ਤਾਂ ਵੱਡੀ ਮੰਗ ਉੱਥੇ ਹੋ ਰਹੀ ਹੈ ਵੀ ਪੰਜਾਬ ਦੇ ਪਾਣੀ ਤੇ ਪੰਜਾਬ ਦੀ ਰਾਜਧਾਨੀ, ਇਹ ਦੋ ਵੀ ਅਸੀਂ ਹੁਣ ਜਿਹੜਾ ਲੈ ਕੇ ਹਟਣਾ ਹੈਗਾ। ਸੋ ਇੱਥੋਂ ਤੱਕ ਜਿਹੜੀ ਇਹ ਗੱਲ ਇਹ ਵੱਧ ਚੁੱਕੀ ਹੈ ਤੇ ਇਹਦੇ ਵਾਸਤੇ ਸਿਰਫ ਤੇ ਸਿਰਫ ਜਿਹੜੀ ਹੈ ਕੇਂਦਰ ਸਰਕਾਰ ਜ਼ਿੰਮੇਵਾਰ ਹੈ।